ਹਾਂਜੀ ਸਾਗਰ ਜੀ, ਕਰੋ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਦੇਖੋ, ਤੁਹਾਡੇ ਸਾਹਮਣੇ ਐਂਜੋ ਲੈ ਕੇ ਆਏ ਆ 60 ਰੁਪਏ ਦੀ। ਇਹ ਦੇਖੋ ਜੀ, ਇਹ ਬੇਬੀ ਵਾਈਪਸ ਹੈ, ਬਾਜ਼ਾਰੋਂ ਤੁਹਾਨੂੰ 100 150 ਰੁਪਏ ਦਾ ਮਿਲਦਾ ਹੈ। ਮੈਂ ਕਿੰਨੇ ਦਾ ਦਊਂਗਾ? 45 ਰੁਪਏ ਦਾ। ਇਹ ਸਕਿਨ ਪਲੱਸ ਦੇ ਸ਼ੈਂਪੂ ਹੈ ਜੀ, ਜਿਨ੍ਹਾਂ ਨੇ ਸਮੂਥਨਿੰਗ ਕਰਾਈ ਹੁੰਦੀ ਹੈ ਸ਼ੈਂਪੂ, ਸਮੂਥਨਿੰਗ ਸ਼ੈਂਪੂ ਹੈ। 1000 ਰੁਪਏ MRP ਹੈ, 1000 ਰੁਪਏ ਦੇ ਦੋ।
ਓਕੇ।
ਚੱਕੋ, ਇੱਕ ਵਾਰੀ ਨਿਗਾਹ ਮਾਰੋ, ਸਾਰੀ A to Z sorry variety ਹੁੰਦੀ ਹੈ ਆਪਣੇ ਇੱਧਰ ਇੱਧਰ ਇੱਧਰਲੇ ਪਾਸੇ।
ਸਾਰੀ ਆਈਟਮ ਲੱਗੀ ਹੋਈ ਹੈ ਬਾਈ। 50% ਡਿਸਕਾਊਂਟ ਆ ਘੱਟ ਤੋਂ ਘੱਟ, ਵੱਧ ਵੀ ਕਰ ਦਿੰਦਾ ਬਾਈ।
ਇੱਕ ਵਾਰੀ ਅੱਗੇ
ਸਾਰੇ ਸਮਾਨ ਤੇ ਸਟਾਕ ਬਾਈ ਇਕੱਠਾ ਚੱਕਦਾ, ਤਾਂ ਕਰਕੇ ਮਿਲਦਾ, ਕੋਈ ਡੁਪਲੀਕੇਟ ਨਹੀਂ ਹੈਗਾ। ਤੁਹਾਨੂੰ ਪੱਕਾ ਬਿੱਲ ਮਿਲੂ, ਕੰਪਨੀ ਦਾ ਸਮਾਨ ਹੋਊਗਾ, ਸਿੰਗਲ ਪੀਸ ਵੀ ਲੈ ਸਕਦੇ ਹੋ।
ਮਹਿੰਦੀ ਦੇ ਡੱਬੇ ਆ, ਮਹਿੰਦੀ ਦਾ ਡੱਬਾ ਤੁਹਾਨੂੰ ਲੱਗੇਗਾ 35 ਰੁਪਏ ਦਾ। ਠੀਕ ਹੈ ਜੀ, ਉਹ ਤਿਉਹਾਰ ਆ ਗਏ ਆ, ਜਿੰਨੀ ਮਰਜ਼ੀ ਮਹਿੰਦੀ ਲਓ। ਇਹ ਦੇਖੋ, ਇਹ ਸਕਰਬ ਲੱਗਾ।
ਇਹ ਦਿਖਾਤਾ ਸੀਗਾ ਆਪਾਂ।
150 ਰੁਪਏ MRP ਹੈ, ਪੈਣਾ ਕਿੰਨੇ ਦਾ? 20 ਰੁਪਏ ਦਾ।
ਓਕੇ।
ਇਹ ਦੇਖੋ।
ਆਹ ਦਿਖਾ ਦੇ ਸਮਾਨ ਜਿਹੜਾ।
ਇਹ ਟ੍ਰਿਮਰ ਕਿੰਨੇ ਦਾ ਪੈਣਾ ਤੁਹਾਨੂੰ? ਸਿਰਫ 100 ਰੁਪਏ ਦਾ ਟ੍ਰਿਮਰ ਪੈਣਾ।
ਓਕੇ ਜੀ।
ਦਿੱਲੀ ਵਾਲੇ ਵੀ ਨਹੀਂ ਦੇ ਸਕਦੇ 100 ਰੁਪਏ ਦਾ ਟ੍ਰਿਮਰ। ਤਾਂ ਤੁਹਾਨੂੰ ਕਿੰਨੇ ਦਾ ਪੈਣਾ? 150 ਰੁਪਏ ਦਾ। ਠੀਕ ਹੈ ਜੀ।